ਮੁਰਦਾਬਾਦ, ਮੁਰਦਾਬਾਦ। ਇਹਨਾਂ ਦੀ ਅਣਗਹਿਲੀ ਕਰਕੇ ਕੰਮ ਹੋਇਆ ਵਾ, ਬੱਚੇ ਦੀ ਧੌਣ ਕੱਟੀ ਗਈ ਆ। ਕੋਈ ਹਸਪੀਟਲ ਦੇ ਅੰਦਰ ਨਹੀਂ ਹੈਗਾ, ਮੇਰੇ ਤੋਂ ਵੀਡੀਓ ਤੱਕ ਹੈਗੀਆਂ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਟਾਫ ਵਾਲੇ ਆ ਵੀਡੀਓ ਦੇ ਵਿੱਚ ਆਉਂਦੇ ਪਏ ਆ, 8 ਵਜੇ ਦੀ ਡਿਊਟੀ ਆ, 9-9 ਵਜੇ ਡਿਊਟੀਆਂ ਤੇ ਆਉਂਦੇ, ਲੱਖ ਲੱਖ ਰੁਪਈਆ ਤਨਖਾਹਾਂ ਲੈਂਦੇ ਆ। ਲੱਖ ਲੱਖ ਰੁਪਈਆ ਤਨਖਾਹਾਂ ਲੈ ਕੇ ਘਰੋਂ 9-9 ਵਜੇ ਆਉਂਦੀਆਂ। ਜੇ ਕਿਸੇ ਨੇ ਜਾਣਾ ਹੀ ਹੈਂਡਓਵਰ ਕਰਕੇ ਜਾਂਦਾ। ਕੋਈ ਵੀ ਪੇਸ਼ੈਂਟ ਕਿਤੇ ਵੀ ਆ ਸਕਦਾ, ਮਰੀਜ਼ ਦਾ ਕੋਈ ਵੀ ਪਤਾ ਨਹੀਂ ਕਿਹੜੇ ਵੇਲੇ ਆ ਸਕੇ। ਉਸ ਟਾਈਮ ਕੋਈ ਨਹੀਂ ਹਸਪੀਟਲ ਹੋਇਆ ਹੈਗਾ, ਜਿਸ ਟਾਈਮ ਮੈਂ ਤੁਹਾਨੂੰ ਕੁਰਸੀਆਂ ਚੇਅਰਾਂ ਖਾਲੀ ਤੱਕ ਦੀ ਵੀਡੀਓ ਦਿਖਾਈ ਆ, ਬਾਹਰ ਤੋਂ ਲਾ ਕੇ ਅੰਦਰ ਤੱਕ ਦਿਖਾਈ ਆ। ਗੁਪਤਾ ਹਸਪੀਟਲ ਸਾਹਮਣੇ ਜਾ ਕੇ ਉਹਨਾਂ ਕਿਹਾ ਗਰਦਨ ਲੱਥੀ ਹੋਈ ਆ, ਵੇਖ ਲਾ ਸਾਹਮਣੇ, ਮੈਂ ਖੁਦ ਆਪ ਵੇਖੀ ਆ। ਸੱਚ ਗੱਲ ਦੱਸਾਂ, ਮੈਂ ਅਗਲੇ ਦਿਨ ਫੇਰ ਇੱਥੇ ਆਇਆ ਵਾਂ, ਠੀਕ ਹੈ, ਚਲੋ ਸਰ ਜੀ ਆਹ ਗੱਲ ਆ, ਗਾਂਹ ਅਣਗਹਿਲੀ ਨਾ ਹੋਵੇ। ਮੇਰੇ ਨਾਲ ਮੇਰੇ ਫਰੈਂਡ ਆਏ ਦੂਸਰੇ, ਉਹਦੇ ਲੜਕੀ ਨਾਲ ਵੀ ਇੱਥੇ ਪਹਿਲਾਂ ਇੱਕ ਚਾਂਸ ਹੋ ਚੁੱਕਾ ਗੰਨੀ ਨੂੰ।
ਇੱਥੋਂ ਦੀ ਜਿਹੜੀ ਦਾਈ ਸੀ, ਉਹ ਮੈਨੂੰ ਅੰਦਰ ਲੈ ਗਈ ਸੀ। ਉਹ ਮੇਰਾ ਬਸ ਉਦੋਂ ਨਾ ਉਹਨੇ ਮੈਨੂੰ ਕੋਈ ਟੀਕਾ ਲਾਇਆ, ਨਾ ਕੋਈ ਗਲੂਕੋਜ਼ ਲਾਇਆ, ਕੋਈ ਮੇਰਾ ਬੀਪੀ ਚੈੱਕ ਨਹੀਂ ਕੀਤਾ, ਕੁਛ ਨਹੀਂ ਕੀਤਾ। ਉਹ ਕੱਲੀ ਸੀ, ਉਹਨੇ ਬਸ ਮੈਨੂੰ ਅੰਦਰ ਲੈ ਖੜ ਕੇ ਤੇ ਉਹ ਮੇਰਾ ਕੇਸ ਕਰਨ ਡੈ ਪਈ। ਤੇ ਜਦੋਂ ਇਹਨਾਂ ਨੇ ਮੇਰਾ ਅੱਧਾ ਕੇਸ ਕਰਤਾ ਤੇ ਉਦੋਂ ਇਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਇੱਥੇ ਬਈ ਤੁਹਾਡੀ ਇੱਥੇ ਡਿਲੀਵਰੀ ਨਹੀਂ ਹੋਣੀ। ਬੱਚਾ ਬਿਲਕੁਲ ਠੀਕ ਠਾਕ ਸੀ। उन्होंने ਆਪੇ ਮੇਰਾ ਕੇਸ, ਜਦੋਂ ਮੇਰਾ ਕੇਸ ਕਰਾਂਦੇ ਸੀ ਬੱਚੇ ਦਾ, उन्होंने ਮੇਰਾ ਸਿਰ ਫੜ ਕੇ ਖਿੱਚਤਾ ਜੇ ਤੇ ਬਸ ਉਹ ਉਹਨਾਂ ਨੇ ਝੂਠ ਮਾਰਤਾ ਬਈ ਬੱਚਾ ਤੁਹਾਡਾ ਠੀਕ ਨਹੀਂ ਹੈ, ਗਲਿਆ ਪਿਆ ਜੇ।
ਸਭ ਤੋਂ ਪਹਿਲਾਂ ਮੈਂ ਆਪਣੀ ਵਾਈਫ ਦੇ ਨਾਲ ਆਇਆ ਵਾਂ, ਠੀਕ ਹੈ। ਮੇਰੀ ਨਾਲ ਮੰਮਾ ਸੀ, ਮੇਰੀ ਵਾਈਫ ਸੀ, ਮੈਂ ਸੀ, ਮੇਰੇ ਚਾਚਾ ਜੀ ਦਾ ਲੜਕਾ ਸੀ, ਗੱਡੀ ਤੇ ਲੈ ਕੇ ਆਏ ਆ। ਉਸ ਟਾਈਮ ਕੋਈ ਨਹੀਂ ਹਸਪੀਟਲ ਹੋਇਆ ਹੈਗਾ, ਜਿਸ ਟਾਈਮ ਮੈਂ ਤੁਹਾਨੂੰ ਕੁਰਸੀਆਂ ਚੇਅਰਾਂ ਖਾਲੀ ਤੱਕ ਦੀ ਵੀਡੀਓ ਦਿਖਾਈ ਆ, ਬਾਹਰ ਤੋਂ ਲਾ ਕੇ ਅੰਦਰ ਤੱਕ ਦਿਖਾਈ ਆ, ਕਿਉਂਕਿ ਜਿਸ ਟਾਈਮ ਮੈਡਮ ਆ ਰਹੇ ਆ ਉਸ ਟਾਈਮ ਦੀ ਵੀਡੀਓ ਦੇ ਵਿੱਚ ਆਉਂਦਾ ਹੈ। ਇੱਕ ਜਿਹੜੀ ਮੈਂ ਸੈਪਰੇਟ ਰੱਖੀ ਆਪਣੇ ਕੋਲ, ਵੱਖਰੀ ਰੱਖੀ, ਜਿਸ ਟਾਈਮ ਤੇ ਕੇਸ ਕਰ ਰਹੇ ਆ, ਠੀਕ ਆ, ਉਹ ਵੀ ਮੇਰੇ ਕੋਲ ਵੀਡੀਓ ਵੀ ਆਪਰੇਸ਼ਨ ਥੀਏਟਰ ਦੇ ਅੰਦਰ ਬਿਠਾਈ, ਉਹ ਕਿਸੇ ਨੂੰ ਨਹੀਂ ਆਪਾਂ ਲੀਕ ਕੀਤੀ ਪਹਿਲਾਂ, ਇਸ ਕਰਕੇ ਨਹੀਂ ਕੀਤੀ, ਬਾਅਦ ਵਿੱਚ ਕੱਲ੍ਹ ਨੂੰ ਕੋਈ ਇਹ ਨਾ ਕਵੇ ਵੀ ਪਿੱਛੋਂ ਇਹ ਕੰਮ ਹੋਇਆ। ਮੇਰੀ ਵਾਈਫ ਇੱਥੋਂ ਤੁਰ ਕੇ ਆਈ ਅੰਦਰ, ਜੇ ਬੱਚਾ ਪਿੱਛੋਂ ਹੋਇਆ ਹੋਵੇ ਵਾਈਫ ਤੁਰ ਕੇ ਆ ਸਕਦੀ ਸੀ?
ਨਹੀਂ, ਜਿੱਦਾਂ ਉਹ ਕਹਿ ਰਹੇ ਵੀ ਪ੍ਰੀ ਮੈਚੁਰ ਬੱਚਾ, ਜੋ ਤੁਹਾਨੂੰ ਪਤਾ ਹੀ ਵੀ 6-7 ਮਹੀਨੇ ਦੇ ਬੇਬੀ ਨਹੀਂ ਜੇ ਹੋਣਾ।
7 ਮਹੀਨੇ ਦਾ। ਹਾਂਜੀ, 7 ਮਹੀਨੇ ਦਾ।
ਪੂਰੇ ਆ। ਤੁਹਾਨੂੰ ਟਾਈਮ ਦਿੱਤਾ ਸੀ ਡਾਕਟਰਾਂ ਨੇ?
7 ਮਹੀਨੇ ਦਾ ਹੀ।
ਤੁਹਾਨੂੰ ਡਾਕਟਰਾਂ ਨੇ ਟਾਈਮ ਦਿੱਤਾ ਸੀ ਵੀ ਇਸ ਦਿਨ ਦੇ ਡਿਲੀਵਰੀ ਹੋਣੀ ਤੁਹਾਡੀ ਬੱਚੇ ਦੀ?
ਤੇ ਸਾਰੇ ਕਿੰਨਾ ਇੱਕਦਮ ਉਹਦੇ ਦਰਦਾਂ ਹੋਣ ਲੱਗ ਪਈਆਂ ਜੀ।
ਇੱਕ ਦਰਦਾਂ ਹੋਣੀ ਅਲੱਗ ਗੱਲ ਹੈ, ਇੱਕ ਦਰਦਾਂ ਹੁੰਦੀਆਂ ਡਿਲੀਵਰੀ ਦੀਆਂ ਦਰਦਾਂ ਹੁੰਦੀਆਂ, ਇੱਕ ਦਰਦਾਂ ਹੁੰਦੀਆਂ ਕਿਉਂ ਡਾਕਟਰ ਸਾਹਿਬ?
ਹਾਂਜੀ।
ਤੁਹਾਨੂੰ ਡਾਕਟਰ ਸਾਹਿਬ ਨੇ ਉਦੋਂ ਕੋਈ ਟਾਈਮ ਦਿੱਤਾ ਸੀ ਵੀ ਇਸ ਟਾਈਮ ਤੇ ਤੁਹਾਡੇ ਬੱਚੇ, ਤੁਹਾਡੀ ਘਰ ਦੀ ਡਿਲੀਵਰੀ ਹੋਣੀ, ਤੁਸੀਂ ਤਾਂ ਲੈ ਕੇ ਆਏ ਜੀ?
ਹਾਂਜੀ, ਕੀ ਨਾਮ ਮੈਡਮ ਨਾਲ ਗੱਲ ਕੀਤੀ ਵੀ ਮੈਡਮ ਜੀ ਇੱਦਾਂ ਦਰਦਾਂ ਹੋਣ ਦੀਆਂ ਵਾ, ਪਿੰਡ ਵੀ ਗੱਲ ਹੋਈ ਆ ਹਸਪੀਟਲ ਦੇ ਵਿੱਚ, ਉਹ ਆਂਦੇ ਕਿ ਨਾ ਇਹਨੂੰ ਭੁਲੇਖਾ ਪੈਣ ਦਿਆ ਵਾ, ਸੱਤਵਾਂ ਮਹੀਨਾ ਨਹੀਂ, ਟਾਈਮ ਇਹਦਾ ਪੂਰਾ ਹੋ ਚੁੱਕਾ ਜਾ।
ਕਿਹਨੇ ਕਿਹਾ?
ਜਿਹੜੇ ਪਿੰਡ ਸਾਡੇ ਗੰਡੀਵਿੰਡ ਮੈਡਮ।
ਓਕੇ, ਉਹਦਾ ਕੀ ਨਾਮ?
ਉਹਨਾਂ ਨਾਮ
ਤੁਹਾਨੂੰ ਪਿੰਡ 'ਚ ਨਹੀਂ ਤੁਹਾਡਾ ਨਾਮ ਪਤਾ ਹੁੰਦਾ, ਜੇ ਤੁਸੀਂ ਕੇਸ ਕਰਾਉਂਦੇ ਜੇ, ਐਡਾ ਵੱਡਾ ਤੁਸੀਂ ਸਟੈਪ ਲੈਣ ਦੇ ਆਪਣੀ ਬੇਬੀ ਦੀ ਕਰਾਉਂਦੇ ਜੇ।
ਰਾਜਵੀਰ ਕੌਰ।
ਰਾਜਵੀਰ ਕੌਰ। ਇੱਥੇ ਜਦੋਂ ਪਹੁੰਚੇ ਫਿਰ ਕੀ ਹੋਇਆ?
ਇੱਥੇ ਜਦੋਂ ਮੈਂ ਅੰਦਰ ਆਇਆ ਵਾਂ, ਠੀਕ ਆ, ਅੰਦਰੋਂ ਆਂਟੀ ਜੀ ਸੀ ਇੱਥੇ, ਹੋਰ ਕੋਈ ਸਟਾਫ ਨਹੀਂ, ਮੈਨੂੰ ਅੰਦਰ ਜਾਣ ਨਹੀਂ ਦਿੱਤਾ। ਠੀਕ ਹੈ, ਅੰਦਰ ਆਂਦੇ ਤੂੰ ਨਹੀਂ ਜਾਣਾ, ਠੀਕ ਹੈ।
ਜਿਹੜੇ ਇੱਥੇ ਮੈਡਮ ਹੈ, ਮੌਕੇ ਤੇ ਹਾਜ਼ਰ ਸੀ, ਉਹਨਾਂ ਦਾ ਉਹ ਡਾਕਟਰ ਸੀ, ਕੌਣ ਸੀ ਉਹ?
ਕੋਈ ਨਹੀਂ, ਜਿਹੜੇ ਆਂਟੀ ਇੱਥੇ ਜਿਹੜੇ ਕੰਮ ਕਰਦੇ ਨਾ, ਹੈਲਪਰ ਹੈ ਜਿਹੜੇ ਇਹਨਾਂ ਦੇ, ਉਹੀ ਅਮਰੀਕ ਕੌਰ।
ਅਮਰੀਕਾ, ਠੀਕ ਹੈ।
ਅਮਰੀਕ ਕੌਰ, ਹਾਂਜੀ।
ਠੀਕ ਹੈ, ਫਿਰ ਕੀ ਬਣਿਆ?
ਤੇ ਬਾਅਦ ਵਿੱਚ ਜਦੋਂ ਅੰਦਰ ਲੈ ਗਏ ਇਹਨੂੰ, ਆਪਣੇ ਆਪ ਆਪਰੇਟ ਕਰਨ ਲੱਗ ਪਏ ਆ, ਠੀਕ ਆ। ਤੇ ਜਦੋਂ ਉਹਦੇ ਦਰਦਾਂ ਦੀ, ਉਹਦੇ ਬੇਬੀ ਖਿੱਚਦੇ ਪਏ ਤੇ ਉਹਦੀ ਆਵਾਜ਼ ਜ਼ਿਆਦਾ ਆਈ, ਮੈਂ ਇੱਕਦਮ ਭੱਜ ਕੇ ਆਪਰੇਸ਼ਨ ਥੀਏਟਰ ਦੇ ਅੰਦਰ ਚਲੇ ਗਿਆ।
ਓਕੇ।
ਉਸ ਟਾਈਮ ਮੈਂ ਵੀਡੀਓ ਆਪਣੀ ਸਟਾਰਟ ਕਰ ਲਈ, ਠੀਕ ਆ। ਉਹ ਮੈਂ ਸੈਪਰੇਟ ਰੱਖੀ, ਉਹ ਮੈਂ ਤੁਹਾਨੂੰ ਵੀਡੀਓ ਦੇ ਸਾਹਮਣੇ ਕਰ ਦੂੰਗਾ।
ਠੀਕ ਹੈ।
ਠੀਕ ਹੈ।
ਉਹ 'ਚ ਬੇਬੀ ਆ ਗਿਆ ਸੀ ਬਾਹਰ?
ਤੇ ਉਹ 'ਚ ਅੱਧਾ ਬੇਬੀ ਆਇਆ ਸੀ, ਜਦੋਂ ਗਰਦਨ ਲੱਥ ਗਈ, ਭੱਜ ਕੇ ਬਾਹਰ ਨੂੰ ਨਿਕਲੀ ਉਹ।
ਜਦੋਂ ਤੁਹਾਨੂੰ ਹੁਣ ਤੁਸੀਂ ਕਹਿੰਦੇ ਗਰਦਨ ਲੱਥ ਗਈ ਹੈ।
ਹਾਂਜੀ।
ਜਦੋਂ ਤੁਸੀਂ ਗੁਪਤਾ ਹਸਪਤਾਲ ਗਏ ਜੇ ਤੇ ਉਹਦਾ ਬੇਬੀ ਦੇ ਕਿਹਾ ਤੁਹਾਨੂੰ, ਉਹਦਾ ਬੋਡੀ ਬਿਲਕੁਲ ਨਾਰਮਲ ਸੀ ਉਹਦੀ ਕਿ ਜਾਂ ਲੱਥੀ ਹੋਈ ਸੀ ਉਹਦੀ ਗਰਦਨ ਉਹਦੀ?
ਤੇ ਗਰਦਨ ਲੱਥੀ, ਉਦੋਂ ਉਹਨਾਂ ਦਿਖਾਇਆ ਵਾ, ਜੇ ਆਪਾਂ ਇੱਥੇ ਆਏ ਆ, ਇੱਥੇ ਵੀ ਉੱਥੇ ਗਏ ਆਪਾਂ ਲੈ ਕੇ, ਉਹਨਾਂ ਦਿਖਾਇਆ ਵਾ ਬੇਬੀ ਤੁਹਾਡਾ ਬਾਹਰ ਜੇ, ਬਾਅਦ ਵਿੱਚ ਨਾ ਕਿਉਂ ਗਰਦਨ ਗੁਪਤਾ
ਫਿਰ ਗੁਪਤਾ ਹਸਪਤਾਲ ਨੇ ਆਪਣੀ ਰਿਪੋਰਟ ਵਿੱਚ ਕਿਉਂ ਲਿਖਿਆ ਵੀ ਤੁਹਾਡੇ ਕੋਲ? ਉਹਨਾਂ ਨੇ ਰਿਪੋਰਟ 'ਚ ਇਹ ਲਿਖਿਆ ਵਾ ਵੀ ਜਿਹੜੀ ਤੁਹਾਡੀ ਬੋਡੀ ਦਿੱਤੀ ਬੱਚੇ ਦੀ, ਉਹ ਬਿਲਕੁਲ ਸਹੀ ਸਲਾਮਤ ਦਿੱਤੀ ਸੀ, ਕੋਈ ਸਿਰ ਸੁਰ ਲੱਥਾ ਸੀ?
ਨਹੀਂ, ਗਰਦਨ ਲੱਥੀ।
ਲੱਥੀ?
ਲੱਥੀ।
ਫਿਰ ਗੁਪਤਾ ਹਸਪਤਾਲ ਨੇ ਕਿਉਂ ਵਿੱਚ ਮੈਂਸ਼ਨ ਨਹੀਂ ਕੀਤਾ ਵੀ ਰਿਪੋਰਟ 'ਚ?
ਮੈਂ ਨਾ ਸਰ, ਕੀ ਨਾ ਮੈਨੂੰ ਸਰਾਂ ਦੇ ਸਾਹਮਣੇ।
ਇੱਥੋਂ ਫਿਰ ਤੁਸੀਂ ਕਿੱਦਾਂ ਲੈ ਕੇ ਗਏ?
ਇੱਥੋਂ ਮੈਂ ਕਿੰਨਾ ਇੱਥੇ ਮੇਰੇ ਚਾਚਾ ਜੀ ਦਾ ਲੜਕਾ ਗੱਡੀ ਤੇ ਛੱਡ ਕੇ ਚਲੇ ਗਿਆ ਸੀ। ਫਿਰ ਮੈਂ ਵਾਪਸ ਹਜੇ ਲੈ ਕੇ ਛੱਡ ਕੇ ਗਿਆ, ਫਿਰ ਉਹਨੂੰ 10-15 ਮਿੰਟ ਬਾਅਦ ਹੀ ਮੰਗਾ ਲਿਆ ਵਾ ਕਿ ਗੱਡੀ ਵਾਪਸ ਲੈ ਕੇ ਆ, ਚੱਕਰ ਹੋ ਗਿਆ।
ਫਿਰ ਗੁਪਤਾ ਹਸਪਤਾਲ ਜਾ ਕੇ ਕੀ ਹੋਇਆ?
ਗੁਪਤਾ ਹਸਪੀਟਲ ਸਾਹਮਣੇ ਜਾ ਕੇ ਉਹਨਾਂ ਕਿਹਾ ਗਰਦਨ ਲੱਥੀ ਹੋਈ ਆ, ਵੇਖ ਲਾ ਸਾਹਮਣੇ, ਮੈਂ ਖੁਦ ਆਪ ਵੇਖੀ ਆ। ਆਂਦੇ ਵੀ ਗਰਦਨ ਲੱਥੀ ਆ ਤੇ ਇਹ ਤੇਰੇ ਥੋੜੇ ਪੈਸੇ ਲੱਗ ਜਾਣੇ, ਬਾਕੀ ਮੈਂ ਸਰ ਆਪਰੇਸ਼ਨ ਕਰਨਾ ਪਊ। ਆਂਦੇ ਉਹ ਹੁਣ ਵੇਖ ਕੇ ਚੈੱਕ ਕਰਕੇ ਦੱਸਦੇ, ਬੈਠ ਜਾਓ ਇੱਥੇ।
ਠੀਕ ਹੈ।
ਠੀਕ ਹੈ, ਮੇਰੀ ਵਾਈਫ ਨੂੰ ਅੰਦਰ ਲੈ ਗਏ ਆ। ਜਦੋਂ ਵਾਈਫ ਨੂੰ ਅੰਦਰ ਲੈ ਗਏ ਆ ਨਾ, ਫਿਰ ਮੇਰੇ ਪਾਪਾ ਇੱਥੇ ਆ ਗਏ। ਜਦੋਂ ਨਾ ਪਾਪਾ ਮੇਰੇ ਇੱਥੇ ਆ ਗਏ, ਮੈਡਮ ਉਸ ਟਾਈਮ ਇੱਥੇ ਆ ਗਏ ਕਿਤੇ, ਉਦੋਂ ਮੇਰੇ ਪਾਪਾ ਨੂੰ ਕਹਿੰਦੇ ਤੁਸੀਂ ਸਾਈਨ ਕਰ ਦਿਓ। ਇਹਨਾਂ ਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ ਰੈਫਰ ਕਰਨ ਦਾ।
ਅੱਛਾ।
ਇਹਨਾਂ ਨੂੰ ਪਤਾ, ਇਹਨਾਂ ਨੂੰ ਮੈਂ ਪੈਸੇ ਲੈਣ ਭੇਜਿਆ ਸੀ।
ਠੀਕ ਹੈ।
ਇਹਨਾਂ ਨੂੰ ਮੈਂ ਪੈਸੇ ਲੈਣ ਭੇਜਿਆ ਵੀ ਤੁਸੀਂ ਪੈਸੇ ਲੈ ਕੇ ਆ ਜਾਓ। ਇਹਨਾਂ ਕੋਲ ਜਿਹੜਾ 4-5 ਹਜ਼ਾਰ ਰੁਪਇਆ ਸੀ ਉਹ ਮੈਂ ਲੈ ਆਂਦਾ ਸੀ ਨਾਲ।
ਜਦੋਂ ਤੁਹਾਡਾ ਬੇਬੀ ਹੋਣਾ ਸੀ ਤੇ ਉਹਦੇ ਐਕਸਰੇ ਕਰਾਏ ਸੀ ਉਹਨਾਂ ਨੇ?
ਹਾਂਜੀ, ਸਾਰਾ ਕੁਝ ਹੈਗਾ। ਹਾਂਜੀ, ਜਿਹੜੀ ਅਲਟਰਾਸਾਊਂਡ ਇੱਥੇ ਸਾਰਾ ਕੁਝ ਲੈ ਕੇ ਆਂਦਾ ਵਾ, ਉਹ ਸਾਰਾ ਸਾਡਾ ਲਿਫਾਫਾ ਦਾ ਲਿਫਾਫਾ।
ਤੁਸੀਂ ਡਾਕਟਰ ਸਾਹਿਬ ਨੂੰ ਵਿਖਾਏ ਸੀ?
ਇੱਥੇ ਡਾਕਟਰ ਸਾਹਿਬ ਹੈਗਾ ਕੋਈ ਨਹੀਂ।
ਪਹਿਲਾਂ ਉਹਦੀ, ਪਹਿਲਾਂ
ਪਹਿਲਾਂ ਉੱਥੇ ਪਿੰਡ ਸਾਰਾ ਕੁਝ ਦਿਖਾਉਂਦੇ।
ਚੈੱਕ ਉਹਦਾ ਨਾਰਮਲ ਸੀ?
ਹਾਂਜੀ, ਸਭ ਕੁਝ ਦਿਖਾਉਂਦੇ। ਹਾਂਜੀ, ਸਭ ਕੁਝ ਵਧੀਆ।
ਕੀ ਹੁਣ ਤੁਹਾਡਾ ਕੀ ਕਹਿਣਾ ਵੀ ਪਤਾ
ਸਾਰਾ ਸਾਨੂੰ ਇਨਸਾਫ ਦਵਾਇਆ ਜਾਵੇ। ਡਾਕਟਰਾਂ ਜਿਹੜੇ ਇੱਥੇ ਨਰਸਿੰਗ ਆ ਜਿਹੜੇ ਸਾਰੇ, ਉਹਨਾਂ ਵੱਲੋਂ ਅਣਗਹਿਲੀ ਕੀਤੀ ਗਈ ਆ। ਸਾਰੇ ਵੇਖੋ ਤੁਸੀਂ ਕਿੱਡੀ ਵੱਡੀ, ਮੈਂ ਤੇ ਆਪਣੀ ਵਾਈਫ ਨੂੰ ਬਚਾਉਣ ਕਰਕੇ, ਸੱਚ ਗੱਲ ਦੱਸਾਂ, ਮੈਂ ਅਗਲੇ ਦਿਨ ਫੇਰ ਇੱਥੇ ਆਇਆ ਵਾਂ। ਠੀਕ ਹੈ, ਚਲੋ ਸਰ ਜੀ ਆਹ ਗੱਲ ਹੈ, ਗਾਂਹ ਅਣਗਹਿਲੀ ਨਾ ਹੋਵੇ। ਮੇਰੇ ਨਾਲ ਮੇਰੇ ਫਰੈਂਡ ਆਏ ਦੂਸਰੇ, ਉਹਦੇ ਲੜਕੀ ਨਾਲ ਵੀ ਇੱਥੇ ਪਹਿਲਾਂ ਇੱਕ ਚਾਂਸ ਹੋ ਚੁੱਕਾ ਗੰਡੀਵਿੰਡ।
ਮੇਰਾ ਨਾਮ ਮਧੂ ਆ।
ਤੇ ਕਿੱਥੋਂ ਰਹਿਣ ਵਾਲੇ?
ਮੈਂ ਗੰਡੀਵਿੰਡ।
ਤੇ ਇਹ ਕੀ ਹਸਪਤਾਲ ਤੁਸੀਂ ਕਦੋਂ ਦਾਖਲ ਕਦੋਂ ਹੋਏ ਹਸਪਤਾਲ 'ਚ, ਕੀ ਗੱਲ ਹੋਈ ਸਾਰੀ?
ਮੈਂ 12 ਤਰੀਕ ਤੇ ਸ਼ੁੱਕਰਵਾਰ। ਉਦੋਂ ਸਵੇਰੇ 6, 6:30 ਵਜੇ ਅਸੀਂ ਇੱਥੇ ਆ ਗਏ ਹਾਂ। ਤੇ ਇੱਥੇ ਆਣ ਕੇ ਇੱਥੇ ਕੋਈ ਨਰਸ ਨਹੀਂ ਸੀ, ਕੋਈ ਡਾਕਟਰ ਨਹੀਂ ਸੀ। ਇੱਥੋਂ ਦੀ ਜਿਹੜੀ ਦਾਈ ਸੀ, ਉਹ ਮੈਨੂੰ ਅੰਦਰ ਲੈ ਗਈ ਸੀ। ਉਹ ਮੇਰਾ ਬਸ ਉਦੋਂ ਨਾ ਉਹਨੇ ਮੈਨੂੰ ਕੋਈ ਟੀਕਾ ਲਾਇਆ, ਨਾ ਕੋਈ ਗਲੂਕੋਜ਼ ਲਾਇਆ, ਕੋਈ ਮੇਰਾ ਬੀਪੀ ਚੈੱਕ ਨਹੀਂ ਕੀਤਾ, ਕੁਛ ਨਹੀਂ ਕੀਤਾ। ਉਹ ਕੱਲੀ ਸੀ, ਉਹਨੇ ਬਸ ਮੈਨੂੰ ਅੰਦਰ ਲੈ ਖੜ ਕੇ ਤੇ ਉਹ ਮੇਰਾ ਕੇਸ ਕਰਨ ਡੈ ਪਈ।
ਤੁਹਾਨੂੰ ਤਰੀਕ ਦਿੱਤੀ ਸੀ ਡਾਕਟਰਾਂ ਨੇ ਵੀ ਇਸ ਤਰੀਕ ਨੂੰ ਤੁਹਾਡਾ ਹੋਣਾ ਵਾ, ਤੁਹਾਡਾ ਡਿਲੀਵਰੀ ਤੁਹਾਡੀ ਹੋਣੀ ਹੈ? ਤੇ ਇਸ ਬਾਰੇ ਦੱਸਿਆ ਸੀ ਡਾਕਟਰ ਨੂੰ ਵੀ ਮੇਰਾ ਇੱਥੇ ਆਪਰੇਸ਼ਨ ਜਾਂ ਮੇਰਾ ਡਿਲੀਵਰੀ ਹੋਣੀ ਹੈ ਤੇ ਦਿੱਤੀ?
ਨਹੀਂ, ਨਹੀਂ ਜੀ, ਇੱਥੇ ਨਹੀਂ ਮੈਨੂੰ, ਉਦੋਂ ਨਹੀਂ ਮੈਨੂੰ ਕੋਈ ਵੀ ਕੁਛ ਵੀ ਦੱਸਿਆ। ਜਦੋਂ ਇਹਨਾਂ ਨੇ ਮੇਰਾ ਅੱਧਾ ਕੇਸ ਕਰਤਾ ਤੇ ਉਦੋਂ ਇਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਇੱਥੇ ਬਈ ਤੁਹਾਡੀ ਇੱਥੇ ਡਿਲੀਵਰੀ ਨਹੀਂ ਹੋਣੀ, ਇਹਨੂੰ ਲੈ ਜਾਓ।
ਜਦੋਂ ਤੁਹਾਡਾ ਬੇਬੀ ਹੋਣ ਵਾਲਾ ਸੀ, ਤੁਹਾਡੀ ਅਲਟਰਾਸਾਊਂਡ ਕਰਾਈ ਸੀ ਇਹਨਾਂ ਨੇ?
ਹਾਂਜੀ, ਕਰਾਈ ਸੀ।
ਬੇਬੀ ਤੁਹਾਡਾ ਨਾਰਮਲ
ਹਾਂਜੀ, ਉਹ 'ਚ ਬੱਚਾ ਨੋਰਮਲ ਸੀ। ਜਦੋਂ ਮੈਂ ਇੱਥੇ ਆਈ ਹਾਂ, ਉਦੋਂ ਵੀ ਮੇਰਾ ਬੇਬੀ ਨੋਰਮਲ ਸੀ, ਮੈਂ ਮਤਲਬ ਕਿ ਠੀਕ ਠਾਕ ਸੀ। ਹਾਂਜੀ।
ਫਿਰ ਤੁਹਾਡੀ ਡਿਲੀਵਰੀ ਡਾਕਟਰ ਕਿਹੜੇ ਨੇ ਕੀਤੀ?
ਮੇਰੀ ਡਿਲੀਵਰੀ ਉੱਥੇ ਗੁਪਤਾ ਹਸਪਤਾਲ ਕੀਤੀ।
ਇੱਥੇ ਕਿ ਹਸਪਤਾਲ?
ਇੱਥੇ ਕੋਈ ਡਾਕਟਰ ਨਹੀਂ, ਬਸ ਜਿਹੜੀ ਇੱਧਰ ਦੀ ਉਹ ਦੂਜੀ ਦਾਈ ਸੀ, ਉਹ ਮੇਰੀ ਡਿਲੀਵਰੀ ਕਰਨ ਦੀ ਸੀ।
ਤੇ ਤੁਸੀਂ ਉਹਨੂੰ ਕਿਹਾ ਨਹੀਂ ਵੀ ਡਾਕਟਰ ਨੂੰ ਬੁਲਾਓ ਜਾਂ ਕੋਈ ਗੱਲਬਾਤ?
ਹਾਂਜੀ, ਮੈਨੂੰ ਇੰਨਾ ਹੁਣ ਪਤਾ ਨਹੀਂ, ਮੈਂ ਤੇ ਹੁਣ ਮੈਨੂੰ ਹੋਸ਼ ਨਹੀਂ ਸੀ ਇੰਨੀ। ਤੇ ਉਹਨਾਂ ਨੇ ਵੀ ਨਹੀਂ ਕਿਸੇ ਨੂੰ ਫੋਨ ਕੀਤਾ ਸੀ, ਉਹ ਇਕੱਲੇ ਹੀ ਗਏ ਸੀ।
ਤੇ ਫਿਰ ਕੀ ਹੋਇਆ?
ਫਿਰ ਬਸ ਉਹ ਆਪਣਾ ਜ਼ੋਰ ਲਾਉਂਦੇ ਰਹੇ। ਹਾਂਜੀ, ਤੇ ਏਦਾਂ ਹੀ ਬਸ ਮੇਰੇ ਬੱਚੇ ਦਾ।
ਬੱਚੇ ਨੂੰ ਕੀ ਹੋਇਆ?
ਬੱਚਾ ਬਿਲਕੁਲ ਠੀਕ ਠਾਕ ਸੀ। ਉਹਨਾਂ ਨੇ ਆਪੇ ਮੇਰਾ ਕੇਸ, ਜਦੋਂ ਮੇਰਾ ਕੇਸ ਕਰਾਂਦੇ ਸੀ ਬੱਚੇ ਦਾ, ਉਹਨਾਂ ਨੇ ਮੇਰਾ ਸਿਰ ਫੜ ਕੇ ਖਿੱਚਤਾ ਜੇ। ਤੇ ਬਸ ਉਹ ਉਹਨਾਂ ਨੇ ਝੂਠ ਮਾਰਤਾ ਬਈ ਬੱਚਾ ਤੁਹਾਡਾ ਠੀਕ ਨਹੀਂ ਹੈ, ਗਲਿਆ ਪਿਆ ਜੇ। ਹਾਂਜੀ।
ਤੇ ਪਹਿਲਾ ਬੇਬੀ ਤੁਹਾਡਾ?
ਪਹਿਲਾ ਬੇਬੀ ਨਹੀਂ, ਦੂਜਾ ਬੇਬੀ ਹੈ।
ਦੂਜਾ ਬੇਬੀ।
ਹਾਂਜੀ।
ਪਹਿਲਾ ਬੇਬੀ ਨਾਰਮਲ ਹੋਇਆ?
ਹਾਂਜੀ, ਪਹਿਲਾ ਬੇਬੀ ਨਾਰਮਲ ਹੋਇਆ ਸੀ, ਉਹ ਵੀ ਇੱਥੇ ਹੋਇਆ ਸੀ, ਪਰ ਉਦੋਂ ਡਾਕਟਰ ਸੀ, ਉਹਨਾਂ ਨੇ ਮੈਨੂੰ ਪਹਿਲਾਂ ਟੀਕਾ ਟੂਕਾ ਸਾਰਾ ਕੁਛ ਲਾਇਆ ਸੀ। ਇਸ ਵਾਰੀ ਮੈਨੂੰ ਕੁਛ ਨਹੀਂ ਕੀਤਾ ਉਹਨਾਂ ਨੇ।
ਫਿਰ ਹੁਣ ਤੁਹਾਨੂੰ ਕੀ ਲੱਗਦਾ, ਇਹ ਅਣਗਹਿਲੀ ਕੀਤੀ ਗਈ ਤੁਹਾਡੇ?
ਹਾਂਜੀ।
ਉਸ ਤੋਂ ਬਾਅਦ ਫਿਰ ਤੁਹਾਨੂੰ ਕਿੱਥੇ ਖੜਿਆ ਗਿਆ ਇੱਥੇ?
ਇਸ ਤੋਂ ਬਾਅਦ ਮੈਨੂੰ ਇੱਥੇ ਗੁਪਤਾ ਡਾਕਟਰ ਕੋਲ ਲੈ ਕੇ ਗਏ ਸੀ।
ਹਾਂਜੀ, ਬਾਹਰ। ਉਹਨਾਂ ਕੀ ਕੀਤਾ?
ਉਹਨਾਂ ਨੇ ਪਹਿਲਾਂ ਮੈਨੂੰ ਜਾਂਦੇ ਸਾਰ ਹੀ ਮੈਨੂੰ ਟੀਕੇ ਲਾਏ, ਗਲੂਕੋਜ਼ ਲਾਇਆ। ਹਾਂਜੀ, ਮੈਨੂੰ ਬੀਪੀ ਚੈੱਕ ਕੀਤਾ ਮੇਰਾ। ਹਾਂਜੀ, ਮੇਰੀ ਧੜਕਣੇ ਚੈੱਕ ਕੀਤੀ, ਮੁੜ ਕੇ ਉਹਨਾਂ ਨੇ ਮੈਨੂੰ ਹੱਥ ਪਾਇਆ।
ਉਦੋਂ ਬੇਬੀ ਹੋ ਗਿਆ ਸੀ ਕਿ ਨਹੀਂ?
ਨਹੀਂ, ਉਦੋਂ ਬੇਬੀ ਹੋਇਆ ਨਹੀਂ ਸੀ। ਉਦੋਂ ਮੇਰੀ ਅੱਧੀ ਡਿਲੀਵਰੀ ਇੱਥੇ ਹੀ, ਅੱਧੀ ਡਿਲੀਵਰੀ ਮੇਰੀ ਉੱਥੇ ਜਾ ਕੇ ਹੋਈ। ਉਹਨਾਂ ਨੇ ਮੈਨੂੰ ਨਾਰਮਲ ਕੇਸ ਕੀਤਾ ਹੈ ਮੇਰਾ।
ਤੇ ਫਿਰ ਬੇਬੀ? ਬੇਬੀ ਕਿੱਦਾਂ ਫਿਰ? ਬੇਬੀ ਠੀਕ ਸੀ?
ਨਹੀਂ, ਬੇਬੀ ਠੀਕ ਨਹੀਂ ਸੀ।
ਹਾਂ।
ਬੇਬੀ ਪੂਰਾ ਹੋ ਗਿਆ।
ਬੇਬੀ ਡੈਥ ਹੋ ਗਈ ਬੇਬੀ?
ਹਾਂਜੀ, ਬੇਬੀ ਦੀ ਡੈਥ ਹੋ ਗਈ ਸੀ।
ਮਤਲਬ ਫਿਰ ਡਾਕਟਰ ਨੇ ਕੀ ਕਿਹਾ ਵੀ ਇਹਨਾਂ ਦੀ ਅਣਗਹਿਲੀ ਕਰਕੇ ਡੈਥ ਹੋਈ?
ਹਾਂਜੀ, ਉਹਨਾਂ ਨੇ, ਉਧਰਲੇ ਡਾਕਟਰ ਨੇ ਮੈਨੂੰ ਆਖਿਆ ਬਈ ਤੁਹਾਡਾ ਆਪਰੇਸ਼ਨ ਹੋਣਾ ਸੀ, ਤੁਹਾਡਾ ਬੇਬੀ ਬਿਲਕੁਲ ਠੀਕ ਸੀ। ਤੇ ਬਿਲਕੁਲ ਠੀਕ ਹੋਣੇ, ਬਸ ਆਪਰੇਸ਼ਨ ਨਾ ਹੋਣਾ ਸੀ।
ਤੇ ਤੁਸੀਂ ਬਾਅਦ 'ਚ ਫਿਰ ਡਾਕਟਰ ਨਾਲ ਗੱਲ ਕੀਤੀ ਆ ਕੇ ਵੀ ਆਹ ਗੱਲ ਕੀਤੀ ਇਹਨਾਂ ਨੇ?
ਹਾਂਜੀ, ਉਹਨਾਂ ਨੇ, ਮੇਰੇ ਹਸਬੈਂਡ ਨੇ ਕੀਤੀ ਸੀ ਇੱਥੇ ਗੱਲ ਆ ਕੇ, ਉਹ ਕਹਿੰਦੇ ਵੀ ਸਾਡੀ ਕੋਈ ਗਲਤੀ ਨਹੀਂ ਹੈ।
ਅੱਛਾ।
ਹਾਂਜੀ।
ਇਸ
ਹੁਣ ਕੀ ਮੰਗ ਕਰਦੇ ਹੋ?
ਤੁਸੀਂ ਹੁਣ ਕੀ ਚਾਹੁੰਦੇ, ਕੀ ਹੋਣਾ ਚਾਹੀਦਾ?
ਹਾਂਜੀ।
ਇਨਸਾਫ ਮਿਲਣਾ ਚਾਹੀਦਾ ਜਾਂ?
ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਂ।
ਹਾਂਜੀ।
ਜਿਹੜੀ ਉਹ ਜਿਹੜੇ ਕੇਸ ਕੀਤਾ ਸੀ, ਉਹ ਦਾਈ ਦਾ ਨਾਂ ਦਾ ਪਤਾ ਕੋਈ, ਕੀ ਨਾਂ ਦਾ?
ਉਹਨੇ ਨਹੀਂ ਕੀਤਾ, ਮਤਲਬ ਪਿੰਡੋਂ ਆਈ, ਉਹਦਾ ਨਾਂ ਰਾਜੀ ਸੀ, ਜਿਹੜੀ ਇੱਥੇ ਉਹਦਾ ਨਾਂ ਅਮਰੀਕੋ ਸੀ। ਜਿਹੜੀ ਰਾਜੀ ਸੀ, ਉਹ ਸੱਦ ਕੇ ਲਈ ਅਮਰੀਕੋ ਇੱਥੇ ਘਰ।
ਆਓ।
ਮੇਰਾ ਨਾਮ ਡਾਕਟਰ ਜੇਪੀ ਸਿੰਘ।
ਐਜ ਐਸਐਮ?
ਹਾਂਜੀ, ਐਸਐਮ।
ਇਹ ਜਿਹੜੀ ਇੱਕ ਲੜਕੀ ਮਧੂ ਕਹਿ ਰਹੀ ਆ ਵੀ ਮੇਰੀ 12 ਤਰੀਕ ਡਿਲੀਵਰੀ ਹੋਈ, ਜਿਹਦੇ ਵਿੱਚ ਇਸ ਹਸਪਤਾਲ ਜਿਹੜੀਆਂ ਉਹ ਅਣਗਹਿਲੀ ਕੀਤੀ ਗਈ, ਜਿਹਦੇ ਕਰਕੇ ਮੇਰੀ ਬੇਬੀ ਡੈਥ ਹੋਈ ਆ, ਕੀ ਸਾਰਾ ਮਾਮਲਾ ਹੈਗਾ ਜੀ?
ਇਹਦੀ ਉਹਨੂੰ ਸੱਤਵਾਂ, ਛੇਵੇਂ ਤੋਂ ਸੱਤਵਾਂ ਮਹੀਨਾ ਸੀਗਾ।